ਪਰਮਾਨੰਦ, ਜੇ ਆਪਾਂ ਸ਼ਾਰਟ ਟਰਮ ਦੇ ਵਿੱਚ ਇਸ ਨੂੰ ਡਿਫਾਈਨ ਕਰਨਾ ਹੋਵੇ।
ਇਹ ਸਦੀਵੀ ਹੈ?
ਬਿਲਕੁਲ।
ਜਨਮਾਂ ਨੂੰ ਮੰਨਦੇ ਹੋ?
ਸਾਡੇ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਨੇ, ਇਨਸਾਨ ਜਨਮ ਮਰਨ ਦੇ ਗੇੜ 'ਚ ਪਿਆ ਹੋਇਆ। ਅਸੀਂ ਸਤਯੁਗ ਵਿੱਚ ਹਾਰੇ। ਅਗਰ
ਕੀ ਅਗਲਾ ਜਾਂ ਪਿਛਲਾ ਜਨਮ ਹੁੰਦਾ?
ਬਿਲਕੁਲ।
ਫਿਰ ਜਿਹੜਾ ਜਿਹੜਾ ਸੱਚਖੰਡ ਜਿਹੜਾ ਤੁਸੀਂ ਸਦੀਵੀ ਕਹਿੰਦੇ ਹੋ, ਫਿਰ ਹਰ ਜਨਮ 'ਚ ਸਦੀਵੀ ਰਹਿੰਦਾ?
ਸੁਖਮਨੀ ਸਾਹਿਬ ਇਸ ਨੂੰ ਸਿੱਧ ਕਰਦੀ ਹੈ। ਬਿਲ ਨਹੀਂ, ਦੇਖੋ, ਜਦੋਂ ਅਸੀਂ ਸੱਚਖੰਡ ਦੀ ਪ੍ਰਾਪਤੀ ਕਰ ਲੈਂਦੇ ਹਾਂ,
ਹੂੰ
ਫਿਰ ਸਾਨੂੰ ਦੁਬਾਰਾ ਮੁੜ ਕੇ ਆਉਣ ਦੀ ਲੋੜ ਨਹੀਂ।
ਮੋਕਸ਼ ਮਿਲਦਾ?
ਮੋਕਸ਼ ਮਿਲਦਾ, ਮੁਕਤੀ।
ਮੁਕਤੀ ਕੀ ਹੈ?
ਜਨਮ ਮਰਨ ਦੇ ਗੇੜ ਦੇ ਵਿੱਚੋਂ ਮੁਕਤ ਹੋ ਜਾਣਾ, ਚੁਰਾਸੀ ਲੱਖ ਜੂਨ ਦਾ ਜਿਹੜਾ ਗੇੜ ਆ ਉਹਦੇ ਚੋਂ ਬਾਹਰ ਨਿਕਲ ਜਾਣਾ। ਕਹਿਣ ਦਾ ਭਾਵ ਜਿੱਥੋਂ ਅਸੀਂ ਵਿਛੜ ਕੇ ਆਏ ਆ ਉਹਦੇ ਵੱਲ ਦੁਬਾਰਾ ਅਸੀਂ ਮੁੜ ਕੇ ਜਾਣਾ।
ਕੀ ਮੰਜ਼ਿਲ ਕੀ ਨਜ਼ਰ ਆਉਂਦੀ ਤੁਹਾਨੂੰ?
ਇਨਸਾਨੀ ਜਿਹੜਾ ਜਾਮਾ ਹੈ,
ਉਹ ਜਿਹੜਾ ਵਿਛੜ ਕੇ ਜਿੱਥੋਂ ਵਾਪਸ ਜਾਣਾ ਹੁੰਦਾ, ਕੀ ਮੰਜ਼ਿਲ ਹੈ ਉਹ?
ਮੰਜ਼ਿਲ ਧਰਮ ਹੈ।
ਧਰਮ ਤਾਂ ਬਹੁਤ ਨੇ ਇੱਥੇ ਦੁਨੀਆ ਤੇ,
ਸਾਰੇ ਹੀ ਧਰਮ ਸਤਿਕਾਰਯੋਗ ਨੇ, ਜੇ
ਸਾਰਿਆਂ ਸਾਰਿਆਂ ਦੀ ਮੰਜ਼ਿਲ ਅੱਡ ਅੱਡ ਹੈ,
ਇੱਕੋ ਹੀ ਮੰਜ਼ਿਲ ਹੈ।
ਫਿਰ ਲੜਾਈਆਂ ਕਿਉਂ?
ਲੇਕਿਨ ਅੱਗੇ ਜਿਹੜੇ ਠੇਕੇਦਾਰ ਨੇ ਉਹਨਾਂ ਨੇ ਮੰਜ਼ਿਲਾਂ ਅੱਡ ਅੱਡ ਕਰਤੀਆਂ।
ਲੋਕ ਤੁਹਾਨੂੰ ਵੀ ਠੇਕੇਦਾਰਾਂ 'ਚ ਗਿਣ ਸਕਦੇ ਆ,
ਅਸੀਂ ਇੱਕ ਸੰਗਤ ਰੂਪੀ ਵਿਚਰ ਰਹੇ ਹਾਂ, ਇੱਕ ਸਟੂਡੈਂਟ ਰੂਪੀ, ਇੱਕ ਕਹਿ ਸਕਦੇ ਹਾਂ ਸ਼ਾਗਿਰਦ ਰੂਪੀ ਜੋ ਪਰਮਾਤਮਾ ਨੂੰ ਆਪਣਾ ਸਭ ਕੁਝ ਮੰਨਦਾ ਆ।
ਉਹ ਵੀ ਇੱਦਾਂ ਹੀ ਕਹਿੰਦੇ ਆ।
ਲੇਕਿਨ ਇੱਕ ਲੀਡਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਣਨਾ ਚਾਹੁੰਦੇ ਹੋ ਲੀਡਰ?
ਸੇਵਾਦਾਰ ਬਣਨਾ ਚਾਹੁੰਦੇ ਹਾਂ।
ਸੇਵਾਦਾਰ ਹੀ ਬਣ ਕਹਿੰਦੇ ਹੁੰਦੇ ਸਾਰੇ, ਜਿਵੇਂ ਬਾਦਲ ਸਾਹਿਬ ਆਪਣੇ ਆਪ ਨੂੰ ਸੇਵਾ।
ਦੇਖੋ, ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਕਰਨੀ ਤੇ ਕਮਾਣੀ ਦਾ ਪੱਕਾ ਹੋਣਾ ਚਾਹੀਦਾ ਇਨਸਾਨ।
ਕੀ ਇੱਛਾ ਹੈ? ਇੱਛਾ ਕੀ ਹੈ?
ਆਪਣੇ ਪੰਜਾਬ ਦੀ, ਆਪਣੇ ਧਰਮ ਦੀ, ਆਪਣੇ ਸਮਾਜ ਦੀ ਸੇਵਾ ਕਰਨੀ।
ਕੋਈ ਰੋਡ ਮੈਪ ਬਣਾਇਆ ਉਹਦੇ ਲਈ?
ਜੀ। ਵੱਧ ਤੋਂ ਵੱਧ ਨੌਜਵਾਨਾਂ ਦੇ ਵਿੱਚ ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ।
ਹੂੰ
ਬਹੁਤ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ ਬਦਲੀ ਆ। ਭਰਾ ਜੀ, ਸੱਚ ਦੱਸੀਏ ਤਾਂ ਇਸ ਤੋਂ ਵੱਧ ਖੁਸ਼ੀ ਕੋਈ ਨਹੀਂ ਦੁਨੀਆ ਦੇ ਵਿੱਚ, ਜਦੋਂ
ਕਿ ਕਿਵੇਂ ਜ਼ਿੰਦਗੀ ਬਦਲੀ, ਤੁਹਾਨੂੰ ਕੀ ਕਹਿੰਦੇ ਨੇ ਉਹ?
ਨਸ਼ਿਆਂ ਤੋਂ ਮੁਕਤ, ਗਲਤ ਰਸਤਿਆਂ ਤੋਂ ਮੁਕਤ।
ਹੂੰ ਕੀ ਸ਼ਬਦ ਗੁਰੂ ਨਸ਼ਿਆਂ ਤੋਂ ਤੋੜਨ ਦੇ ਵਿੱਚ ਮਦਦ ਕਰਦਾ?
ਬਿਲਕੁਲ, ਜਿਵੇਂ ਆਯੁਰਵੇਦਾ ਦੀ ਦਵਾਈ ਜੜੀ ਬੂਟੀਆਂ ਖਾਲੀ ਪੇਟ ਅਸਰ ਕਰਦੀਆਂ ਨੇ, ਪਰਮਾਤਮਾ ਦਾ ਨਾਮ ਵੀ ਬਹੁਤ ਖਾਲੀ ਪੇਟ ਕਾਰਗਰ ਆ।
ਹੂੰ ਹੂੰ
ਉਹ ਅੰਮ੍ਰਿਤ ਵੇਲਾ, ਸੁੱਚੇ ਮੂੰਹ ਉੱਠਣਾ, ਕਿਸੇ ਇਸ਼ਨਾਨ ਕਰਨਾ, ਸਾਫ਼ ਬਸਤਰ ਪਹਿਨ ਕੇ ਜਦੋਂ ਪਰਮਾਤਮਾ ਦਾ ਤੁਸੀਂ ਨਾਮ ਲੈਂਦੇ ਆ, ਤੁਹਾਡੇ ਪਾਪ, ਤੁਹਾਡੇ ਕਰਮ, ਤੁਹਾਡੇ ਰੋਗ, ਦੁੱਖ ਉਹ ਕੱਟੇ ਜਾਂਦੇ ਨੇ।
ਕਈ ਲੋਕ ਜਿਹੜੇ ਸੰਸਾਰ ਨੂੰ ਚਲਾਉਂਦੇ ਹੈਗੇ ਜਾਂ ਜਿਹੜੇ ਖੱਬੇ ਪੱਖੀ ਧਿਰਾਂ, ਕਹਿੰਦੇ ਕਿ ਰੱਬ ਇੱਕ ਕਨਸੈਪਟ ਹੈ ਜਿਹੜੇ ਸੰਸਾਰ ਨੂੰ ਚਲਾਉਣ ਵਾਲੇ ਲੋਕਾਂ ਨੇ ਬਣਾਇਆ ਤਾਂ ਕਿ ਲੋਕ ਉਸ ਕਨਸੈਪਟ 'ਚ ਹੀ ਉਲਝੇ ਰਹਿਣ, ਤੇ ਰਾਜਾ ਜਿਹੜਾ ਦੁਨੀਆ ਨੂੰ ਚਲਾ ਰਿਹਾ ਹੈ ਉਹ ਪੂਰੇ ਦੋਸ਼ 'ਚੋਂ ਬਾਹਰ ਨਿਕਲ ਜਾਵੇ ਵੀ ਲੋਕ ਰੱਬ ਨੂੰ ਹੀ ਦੋਸ਼ ਦੇਣ ਤੇ ਰੱਬ ਨੂੰ ਹੀ ਮੰਨਣ ਕਿ ਰੱਬ ਇੱਕ ਗੋਰਖ ਧੰਦਾ ਹੈ।
ਭਰਾ ਜੀ, ਸ਼ੈਤਾਨ ਇਹ ਚਾਹੁੰਦਾ।
ਸ਼ੈਤਾਨ ਹੈ?
ਬਿਲਕੁਲ। ਜੇ ਪ੍ਰਕਾਸ਼ ਫਿਰ ਹਨੇਰਾ ਵੀ ਆ।
ਕਿਹਨੇ ਬਣਾਇਆ? ਸ਼ੈਤਾਨ ਕਿਹਨੇ ਬਣਾਇਆ?
ਪਰਮਾਤਮਾ ਨੇ।
ਪਰਮਾਤਮਾ ਨੂੰ ਕੀ ਲੋੜ ਪੈ ਗਈ?
ਖੇਡ ਮੇਲਾ।
ਪਰਮਾਤਮਾ ਖੇਡ ਰਿਹਾ ਸਾਡੇ ਨਾਲ?
ਬਿਲਕੁਲ।
ਫਿਰ ਤਾਂ ਖਿਡੌਣੇ ਹੋਏ ਅਸੀਂ।
ਬਿਲਕੁਲ, ਅਸੀਂ ਕਠਪੁਤਲੀ ਹਾਂ।
ਫਿਰ ਤਾਂ ਜੇ ਕਰਮ ਅਸੀਂ ਗੁਨਾਹ ਕਰ ਰਹੇ ਹਾਂ ਤਾਂ ਰੱਬ ਨੇ ਪਹਿਲਾਂ ਹੀ ਲਿਖੇ ਹੋਏ ਆ।
ਨਹੀਂ, ਇਨਸਾਨ ਸਰਬ ਸ਼੍ਰੇਸ਼ਟ ਜੂਨਾਂ ਦਾ ਰਾਜਾ ਆ। ਇਨਸਾਨ ਨੂੰ ਇੰਨੀ ਪਾਵਰ ਦਿੱਤੀ ਹੋਈ ਆ ਮਹਾਰਾਜ ਨੇ ਵੀ ਉਹ ਆਪਣੇ ਕਰਮ ਖੁਦ ਲਿਖ ਸਕਦਾ, ਆਪਣੇ ਹੱਥਾਂ ਦੀਆਂ ਮੱਥੇ ਦੀਆਂ ਲਕੀਰਾਂ ਖੁਦ ਚੇਂਜ ਕਰ ਸਕਦਾ, ਸਿਰਫ ਇਕੱਲਾ ਇਨਸਾਨ। ਲੇਕਿਨ ਇਨਸਾਨ ਤੇ ਅੱਜਕੱਲ੍ਹ ਪੁੱਠੇ ਪਾਸੇ ਪਿਆ ਹੋਇਆ।
ਹੂੰ।
ਮਨ ਤੂੰ ਜੋਤ ਸਰੂਪ ਹੈ। ਪਰਮਾਤਮਾ ਨੇ ਪੂਰੀ ਸ਼ਕਤੀ ਇਨਸਾਨ ਨੂੰ ਦਿੱਤੀ ਹੋਈ ਆ, ਪਰ ਉਹ ਐਕਟੀਵੇਟ ਕਿਵੇਂ ਹੋਣੀ ਆ? ਜਦੋਂ ਅਸੀਂ ਆਪਣੇ ਪਰਮਾਤਮਾ ਦੇ ਹੁਕਮ ਦੇ ਅਧੀਨ ਚੱਲਦੇ ਹਾਂ। ਜਦੋਂ ਅਸੀਂ ਕਹਿਣਾ ਹੀ ਨਹੀਂ ਮੰਨਣਾ, ਫਿਰ ਸਾਨੂੰ ਉਹ ਚੀਜ਼ਾਂ ਪ੍ਰਾਪਤ ਕਿਵੇਂ ਹੋ ਜਾਣੀਆਂ ਨੇ?
ਤੁਸੀਂ ਜਦੋਂ ਪਹਿਲਾ ਸਵਾਲ ਸੀਗਾ ਕਿ ਸ਼ੈਤਾਨ ਵਾਲੀ ਗੱਲ ਸਮਝਾ ਰਹੇ ਸੀਗੇ।
ਸ਼ੈਤਾਨ ਇਹ ਚਾਹੁੰਦਾ ਕਿ ਸੰਸਾਰ ਇਹ ਸਮਝੇ ਵੀ ਉਹ ਹੈ ਹੀ ਨਹੀਂ,
ਹੂੰ। ਰੱਬ ਨਹੀਂ ਹੈ। ਮਤਲਬ ਸ਼ੈਤਾਨ ਚਾਹੁੰਦਾ ਕਿ ਲੋਕਾਂ ਨੂੰ ਪਤਾ ਲੱਗੇ ਵੀ ਰੱਬ।
ਸ਼ੈਤਾਨ ਨਹੀਂ ਹੈਗਾ ਵੀ ਸ਼ੈਤਾਨ ਨਹੀਂ ਹੈਗਾ।
ਹੂੰ।
ਕਿਉਂ ਨਹੀਂ ਚਾਹੁੰਦਾ ਉਹ? ਇੱਦਾਂ ਦੀ ਗੱਲ ਕਿਉਂ ਉਹ ਕਰਨਾ ਚਾਹੁੰਦਾ ਪੂਰੇ ਸੰਸਾਰ ਦੇ ਵਿੱਚ? ਤਾਂ ਕਿ ਲੋਕ ਰੱਬ ਨੂੰ ਭੁੱਲ ਜਾਣ ਵੀ ਰੱਬ ਹੈ ਹੀ ਨਹੀਂ।
ਜਿਵੇਂ world wide Illuminati group kind of ਇਹੋ ਜਿਹੇ ਲੋਕ।
ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਹਾਕਮ ਨੇ, ਜਿਹੜੇ ਰਾਜ ਕਰਤਾ ਹਰਤਾ ਨੇ, ਉਹ ਵਰਲਡ ਨੂੰ ਕੰਟਰੋਲ ਕਰਨ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਨੇ, ਜਿਵੇਂ ਨਿਊ ਵਰਲਡ ਆਰਡਰ ਹੈ, ਇਹ ਰਿਐਲਿਟੀ ਹੈ।
ਹੂੰ। ਤੁਸੀਂ ਸਮਝ ਪਾਏ ਹੋ ਨਿਊ ਵਰਲਡ ਆਰਡਰ ਨੂੰ?
ਬਿਲਕੁਲ ਭਰਾ ਜੀ, ਇਹ ਨਿਊ ਵਰਲਡ ਆਰਡਰ ਸ਼ੁਰੂ ਤੋਂ ਚੱਲਦਾ ਹੀ ਆਇਆ, ਕਦੀ ਖਤਮ ਨਹੀਂ ਹੋਇਆ।
ਨਾਮ ਨਵਾਂ ਦਿੱਤਾ ਗਿਆ, ਪੰਜਾਬ ਦੀ ਕੀ ਥਾਂ ਦੇਖਦੇ ਹੋ ਨਿਊ ਵਰਲਡ ਆਰਡਰ 'ਚ?
ਨਾਮ ਨਵਾਂ ਦਿੱਤਾ ਗਿਆ। ਇਹ ਜੇ ਪੰਜਾਬ ਨਾ ਜਾਗਿਆ,
ਹੂੰ।
ਜੇ ਸਾਡੇ ਲੋਕ ਅਵੇਅਰ ਨਾ ਹੋਏ, ਬਹੁਤ ਨੁਕਸਾਨ ਹੋਣ ਵਾਲਾ ਭਾਜੀ। ਪਰ ਇੱਦਾਂ ਹੋਣਾ ਨਹੀਂ।
ਕਿਉਂਕਿ ਬਾਰਡਰ ਸਟੇਟ ਹੈ ਇਸ ਲਈ ਜਾਂ ਕੋਈ ਹੋਰ ਕਾਰਨ ਸਮਝ 'ਚ ਲੱਗਦਾ?
ਕਾਰਨ ਇਹ ਹੈ ਆਪਣੇ ਧਰਮ ਤੋਂ ਦੂਰ ਹੋਣਾ, ਆਪਣੇ ਕਲਚਰ ਤੋਂ, ਆਪਣੇ ਟ੍ਰੈਡੀਸ਼ਨ ਤੋਂ ਦੂਰ ਹੋਣਾ।
ਧਰਮ ਤੋਂ ਤਾਂ ਪੂਰੀ ਦੁਨੀਆ ਦੂਰ ਹੋ ਰਹੀ ਹੈ।
ਸਤਯੁਗ ਦੇ ਵਿੱਚ ਧਰਮ ਆਲਮੋਸਟ ਹੰਡਰਡ ਪਰਸੈਂਟ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਦੇ ਵਿੱਚ, ਬਾਣੀ ਦੇ ਵਿੱਚ ਇਹ ਲੇਖ ਹੈ, ਗੁਰਬਾਣੀ ਸਾਨੂੰ ਦਰਸਾਉਂਦੀ ਹੈ ਕਿ ਧਰਮ ਦੀਆਂ ਚਾਰ ਲੱਤਾਂ ਸੀ।
ਹੂੰ।
ਉਸ ਤੋਂ ਸਾਡੀ ਮਾਂ ਨੇ ਕਹਿ ਕੇ ਆਉਣਾ ਖਾਸ ਆਈ ਸੀ ਐਸ ਈ ਬੋਰਡ ਦੇ ਵਿੱਚ
ਹੂੰ।
ਟੀਚਰ ਨੂੰ ਕਿ ਮੇਰੇ ਪੁੱਤਰ ਨੂੰ ਰੀਝਨਾਂ ਤੋਂ ਨਹੀਂ ਫੇਰਨੀ।
ਹੂੰ।
ਤੇ ਅਸੀਂ ਥਰ ਥਰ ਕੰਬਦੇ ਹੋਣਾ ਵੀ ਅੱਜ ਪੇਰੈਂਟ ਟੀਚਰ ਮੀਟਿੰਗ ਹੈ, ਵੀ ਅੱਜ ਸਾਡੇ ਘਰਦਿਆਂ ਨੇ ਕੁਝ ਨਾ ਕੁਝ ਉੱਥੇ ਹਿੰਮਤ ਦੇ ਆਣੀ ਟੀਚਰਾਂ ਨੂੰ, ਤੇ ਇਹ ਤੇ ਅੱਗੇ ਨਹੀਂ ਘੱਟ ਕਰਦੇ ਤੇ ਹੋਰ ਕੀ ਕਰਨਗੇ ਹੁਣ ਸਾਡੇ ਨਾਲ।
ਹੂੰ।
ਜਦੋਂ ਵੀ ਪੇਰੈਂਟ ਟੀਚਰ ਮੀਟਿੰਗ ਹੋਣੀ, ਸਾਡੇ ਮਾਂ ਪਿਓ ਨੇ ਇਹੀ ਗੱਲ ਕਹਿਣੀ ਵੀ ਇਹ ਬੱਚਾ ਤੁਹਾਡਾ, ਜੋ ਮਰਜ਼ੀ ਕਰੋ ਇਹਦੇ ਨਾਲ, ਪਰ ਸਾਨੂੰ ਇਹਦਾ ਲਾਂਭਾ ਨਹੀਂ ਆਉਣਾ ਚਾਹੀਦਾ।
ਹੂੰ।
ਇੰਨੀ ਕੁ ਤੌਣੀ ਫੇਰਨੀ ਹੈ, ਇੰਨੀ ਕੁ ਜੂਤ ਇਹਨੂੰ ਫੇਰ ਕੇ ਰੱਖਣੀ ਹੈ।
ਹੂੰ। ਮਾਪੇ।
ਸਾਡੇ ਫਾਦਰ ਸਾਹਿਬ ਦਾ ਸਖਤ ਕਾਨੂੰਨ ਸੀ, ਹੁਕਮ ਸੀ, ਜੇ ਲਾਂਭਾ ਆ ਗਿਆ ਲੱਤਾਂ ਗਾਇਬ ਕਰ ਦਿੱਤੀਆਂ ਜਾਣਗੀਆਂ। ਜੇ ਕਿਤੇ ਅਣਜਾਣਪੁਣੇ ਦੇ ਵਿੱਚ, ਕਿਉਂਕਿ ਬੱਚਾ ਆ ਗਲਤੀ ਕਰ ਦਿੰਦਾ, ਸਾਡੇ ਫਾਦਰ ਸਾਹਿਬ ਇੰਨੀ ਕੁ ਸਾਨੂੰ ਤੌਣੀ ਫੇਰਦੇ ਹੁੰਦੇ ਸੀ ਜਿੰਨਾ ਚਿਰ ਉਹ ਆਪ ਖੁਦ ਨਾ ਥੱਕ ਜਾਣ।
ਹੂੰ। ਹੁਣ ਸਮਝ 'ਚ ਕੀ ਆਉਂਦਾ, ਫਾਦਰ ਸਾਹਿਬ ਠੀਕ ਸੀ?
ਭਰਾ ਜੀ, ਦੇਣ ਹੀ ਸਾਰੀ ਮਾਂ ਪਿਓ ਦੀ ਆ। ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਸੀ ਹੁੰਦਾ,
ਹੂੰ।
ਸਾਨੂੰ ਆਜ਼ਾਦੀ ਨਹੀਂ ਮਿਲੀ। ਆਜ਼ਾਦੀ ਸਿਹਤ ਵਾਸਤੇ ਘਾਤਕ ਹੈ। ਜੇ ਤੁਸੀਂ ਪੁੱਛੋ ਕਿਉਂ, ਤੁਸੀਂ ਆਪਣੇ ਘਰ ਦੇ ਵਿੱਚ ਸਾਈਕਲ ਦੀਆਂ ਬ੍ਰੇਕਾਂ ਖੋਲ੍ਹਦੇ, ਫੇਰ ਉਹਨੂੰ ਆਪਣੀ ਗਲੀ ਦੇ ਵਿੱਚ ਚਲਾ ਕੇ ਦਿਖਾਓ ਸਾਨੂੰ, ਤੁਹਾਡੀ ਹਿੰਮਤ ਨਹੀਂ ਪੈਣੀ।
ਕਿਉਂ? ਹੂੰ। ਕੀ ਇਹ ਆਜ਼ਾਦੀ ਜਾਂ ਇੱਕ ਘਰ ਦੀ ਆਜ਼ਾਦੀ ਮੁਲਕ ਦੇ ਹਿਸਾਬ ਨਾਲ ਵੀ ਠੀਕ ਬੈਠਦੀ ਹੈ ਕਿ ਮੁਲਕ 'ਚ ਵੀ ਜੇ ਬ੍ਰੇਕਾਂ ਖੋਲ੍ਹਤੀਆਂ ਜਾਣ ਤਾਂ ਚਲਾ ਕੇ ਦਿਖਾਓ?
ਬਿਲਕੁਲ ਭਰਾ ਜੀ, ਸਾਡੇ ਮੁਲਕ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਜ਼ਾਦੀ ਜਾਨਲੇਵਾ ਹੈ। ਪਹਿਲੇ ਲੋਕ ਅਣਖੀ ਹੁੰਦੇ ਸੀ, ਸੈਲਫ ਰਿਸਪੈਕਟ।
ਪਰ ਉਸ ਆਜ਼ਾਦੀ ਲਈ ਤਾਂ ਮਾਰੋ ਧਾੜ ਚੱਲ ਰਹੀ, ਕਈ ਸਿਆਸਤਾਂ ਚੱਲ ਰਹੀਆਂ।
ਭਰਾ ਜੀ, ਗੱਲ ਕਰਦੇ ਹਾਂ ਘਰਾਂ ਦੀ, ਸਿਆਸਤ ਤਾਂ ਬੜੀ ਦੂਰ ਦੀ ਗੱਲ ਆ।
ਹੂੰ।
ਪਹਿਲੇ ਸ਼ੁਰੂਆਤ ਕਹਿੰਦੇ ਵੀ ਆਪਣੇ ਘਰ ਨੂੰ ਸੰਭਾਲੀਏ, ਬਾਕੀ ਦੇ ਬਾਅਦ ਚ ਵੇਖੀ ਜਾਊਗੀ।
ਹੂੰ।
ਮਾਂ ਪਿਓ ਆਪਣੇ ਬੱਚੇ ਨੂੰ ਬਹੁਤ ਖਿੱਚ ਕੇ ਰੱਖਦਾ ਸੀ। ਅੱਜ ਬੱਚੇ ਕਿਵੇਂ ਵਿਗੜ ਗਏ? ਅੱਜ ਬੱਚੇ ਟੀਚਰਾਂ ਨੂੰ ਕਿਉਂ ਮਾਰਨ ਪੈਂਦੇ ਨੇ?
ਹੂੰ।
ਰਾਹ ਦੇ ਵਿੱਚ ਖੜ੍ਹ ਕੇ ਵੀਹ ਵੀਹ ਬੱਚੇ ਟੀਚਰ ਨੂੰ ਕੁੱਟਦੇ ਨੇ। ਸਰਕਾਰ ਦੀਆਂ ਗਲਤ ਜਿਹੜੀਆਂ ਨੇ ਖੇਡਾਂ, ਗਲਤ ਕਾਨੂੰਨ ਵੀ ਬੱਚੇ ਨੂੰ ਕੁਝ ਕਹਿਣਾ ਨਹੀਂ, ਉਹਨੂੰ ਬੱਚੇ ਨੂੰ ਡਰ ਨਹੀਂ ਤੇ ਉਹ ਬੱਚਾ ਗਲਤ ਹੋਏਗਾ ਹੀ। ਟੀਚਰ ਡਰਦੇ ਨੇ ਸਾਡੇ ਤੇ ਕੋਈ ਐਕਸ਼ਨ ਨਾ ਹੋ ਜੇ ਲੀਗਲ, ਗਲਤ ਨੀਤਾਂ।
ਤੇ ਬੱਚੇ ਉਹਦਾ ਗਲਤ ਫਾਇਦਾ ਚੱਕਦੇ।
ਬਿਲਕੁਲ ਬਾਹਰਲੇ ਦੇਸ਼
ਤੁਹਾਨੂੰ ਤੁਹਾਨੂੰ ਲੱਗਦਾ ਕਿ ਸਕੂਲਾਂ 'ਚ ਟੀਚਰਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ ਵੀ ਕੁੱਟਣ ਮਾਰਨ ਦੀ ਜਵਾਕਾਂ ਨੂੰ?
ਬਿਲਕੁਲ ਜਿੰਨੀ ਜ਼ਿਆਦਾ ਤੌਣੀ ਫਿਰੇਗੀ ਉਨਾ ਵਧੀਆ ਬੱਚਾ। ਲੇਕਿਨ ਉਦੋਂ ਟੀਚਰ ਵੀ ਬੜੇ ਚੰਗੇ ਹੁੰਦੇ ਸੀ,
ਹੂੰ।
ਕਿਰਦਾਰ ਵਾਲੇ ਹੁੰਦੇ ਸੀ, ਉੱਚ ਚੋਟੀ ਦੇ ਸੂਝਵਾਨ ਹੁੰਦੇ ਸੀ, ਅੱਜ ਵਾਂਗੂ ਨਹੀਂ ਛਲਾਰੂ।
ਅੱਜ ਕੱਲ੍ਹ ਅੱਜ ਕੱਲ੍ਹ ਤਾਂ ਟੀਚਰ ਆਪਣੇ ਸਟੂਡੈਂਟ ਨਾਲ ਵਿਆਹ ਕਰਾ ਕੇ ਤਾਂ
ਉਹ ਤੇ ਭਰਾ ਜੀ ਗੁਰੂ ਔਰ ਸ਼ਿਸ਼ਯ ਕੋਈ ਤਾਲਮੇਲ ਹੀ ਨਹੀਂ ਬੈਠਦਾ।
ਗੁਨਾਹ ਆ।
ਇਹ ਤੇ ਬਹੁਤ ਵੱਡਾ ਪਾਪ ਹੈ ਜੋ ਸਮਾਜ ਉਸ ਨੂੰ ਅਲਾਉ ਕਰ ਰਿਹਾ ਹੈ, ਬਹੁਤ ਗਲਤ ਕਰਮ ਹੈ।
ਹੂੰ। ਹੂੰ।